Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਸਾਖੀ 28ਵੀਂ, ਬਹਾਦਰ ਸ਼ਾਹ ਦੀ ਬੇਈਮਾਨੀ। ਬਹਾਦਰ ਸ਼ਾਹ ਅਕ੍ਰਿਤਘਣ ਹੋ ਗਿਆ। ਉਹ ਸਤਿਗੁਰੂ ਜੀ ਦੇ ਉਪਕਾਰ ਭੁੱਲ ਗਿਆ। ਉਸਨੇ ਵਜ਼ੀਰ ਖਾਨ ਦੇ ਆਖੇ ਲੱਗ ਕੇ ਸਤਿਗੁਰੂ ਜੀ ਦਾ ਖੂਨ ਕਰਾਉਣ ਦੀ ਗੋਂਦ ਗੁੱਧਣੀ ਆਰੰਭ ਕਰ ਦਿੱਤੀ। ਉਸਨੇ ਇਸ ਵਿਉਂਤ ਨੂੰ ਸਿਰੇ ਚੜ੍ਹਾਉਣ ਲਈ ਕੋਈ ਐਸੇ ਬੰਦੇ ਲੱਭਣੇ ਆਰੰਭੇ ਜਿਹੜੇ ਆਪਣੀ ਜਾਨ ਤਲੀ ਤੇ ਰੱਖ ਕੇ ਸਤਿਗੁਰੂ ਜੀ ਨੂੰ ਕਤਲ ਕਰਨ, ਕਿਉਂਕਿ ਸਾਹਿਬਾਂ ਨੂੰ ਕਤਲ ਕਰਨ ਵਾਲੇ ਦਾ ਬਚ ਕੇ ਨਿਕਲ ਜਾਣਾ ਅਸੰਭਵ ਸੀ। ਗੁਰੂ ਜੀ ਸਦਾ ਸ਼ਸਤਰਧਾਰੀ ਰਹਿੰਦੇ ਸਨ ਤੇ ਉਹਨਾਂ ਦੇ ਕੋਲ ਸਿੰਘ ਸੂਰਮੇ ਖਲੋਤੇ ਪਹਿਰਾ ਦਿਆ ਕਰਦੇ ਸਨ, ਕਿਉਂਕਿ ਸਿੰਘਾਂ ਨੂੰ ਪਹਿਲਾਂ ਹੀ ਖਿਆਲ ਰਹਿੰਦਾ ਸੀ ਕਿ ਤੁਰਕ ਕਿਤੇ ਪਰ ਕਿਸੇ ਪ੍ਰਕਾਰ ਦਾ ਧੋਖਾ ਨਾ ਕਰਨ। ਭਾਵੇਂ ਸਤਿਗੁਰੂ ਜੀ ਐਨੇ ਨਿਰਭੈ ਸਨ ਕਿ ਉਹ ਪਰਵਾਹ ਹੀ ਨਹੀਂ ਸਨ ਕਰਦੇ ਕਿ ਉਹਨਾਂ ਨੂੰ ਕੋਈ ਮਾਰੇ। ਬਾਦਸ਼ਾਹ ਨੇ ਗੁੱਲ ਖਾਂ ਤੇ ਅਤਾ ਉੱਲਾ ਖਾਂ ਦੋਹਾਂ ਪਠਾਨ ਭਰਾਵਾਂ ਨੂੰ ਅੰਦਰ ਖਾਤੇ ਸੱਦਿਆ ਤੇ ਉਹਨਾਂ ਨੂੰ ਲਾਲਚ ਦਿੰਦਿਆਂ ਹੋਇਆਂ ਕਿਹਾ, ਦੇਖੋ, ਇਸਲਾਮ ਦੇ ਵਾਧੇ ਵਾਸਤੇ ਕਿਸੇ ਮੁਸਲਮਾਨ ਦਾ ਕਿਸੇ ਕਾਫਰ ਨੂੰ ਸੜ ਜਾਏ ਉਹ ਚੰਦਰੀ ਜ਼ਬਾਨ ਜਿਹੜੀ ਮੇਰੇ ਕਲਗੀਆਂ ਵਾਲੇ ਪਿਤਾ ਨੂੰ ਕਾਫਰ ਆਖਦੀ ਸੀ, ਮਾਰਨਾ ਇਸਲਾਮ ਦੀ ਵੱਡੀ ਖਿਦਮਤ ਕਰਨਾ ਹੈ। ਜੇ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਹਿੰਦ ਦੇ ਪੀਰ ਸਤਿਗੁਰੂ ਜੀ ਦਾ ਖੂਨ ਕਰ ਦੇਵੋ ਤਾਂ ਤੁਸਾਂ ਨੂੰ ਬਹੁਤ ਭਾਰੀ ਇਨਾਮ ਦਿੱਤਾ ਜਾਵੇਗਾ। ਨਾਲੇ ਤੁਸਾਂ ਨੂੰ ਪਤਾ ਹੈ ਕਿ ਪਠਾਣਾਂ ਨਾਲ ਤਾਂ ਇਸ ਹਿੰਦ ਦੇ ਪੀਰ ਦਾ ਖਾਸ ਵੈਰ ਹੈ। ਬਾਦਸ਼ਾਹ ਦਾ ਇਹ ਹੁਕਮ ਸੁਣ ਕੇ ਉਹ ਦੋਵੇਂ ਪਠਾਨ ਭਰਾ ਘਬਰਾ ਗਏ। ਭਾਵੇਂ ਉਹ ਸਭ ਤੋਂ ਨਿਰਦਈ, ਖੂਨੀ ਤੇ ਚੰਡਾਲ ਸਨ, ਸਤਿਗੁਰੂ ਜੀ ਦਾ ਖੂਨ ਗੁਜ਼ਾਰਨ ਬਦਲੇ ਉਹਨਾਂ ਦਾ ਹੌਸਲਾ ਨਾ ਪਿਆ। ਉਹਨਾਂ ਵਿੱਚੋਂ ਅਤਾ ਉੱਲਾ ਨੇ ਕਿਹਾ, ਬਾਦਸ਼ਾਹ ਸਲਾਮਤ, ਹਜ਼ੂਰ ਦਾ ਹੁਕਮ ਟਾਲਣਾ ਵੀ ਮੌਤ ਨੂੰ ਸੱਦਾ ਦੇਣਾ ਹੈ ਤੇ ਹੁਕਮ ਨੂੰ ਪੂਰਿਆਂ ਕਰਨਾ ਵੀ ਸੱਪ ਦੇ ਮੂੰਹ ਹੱਥ ਦੇਣਾ ਹੈ। ਅੱਗੇ ਤੇ ਪਿੱਛੇ ਮੌਤ, ਕੁਝ ਸਮਝ ਨਹੀਂ ਆਉਂਦੀ ਕਿ ਕੀ ਕੀਤਾ ਜਾਵੇ। ਹਿੰਦ ਦੇ ਪੀਰ ਇੱਕ ਵਲੀ ਹਨ। ਉਹਨਾਂ ਵੱਲ ਮਾੜੀ ਨਿਗਾਹ ਨਾਲ ਤੱਕੀਏ ਤਾਂ ਅੱਖਾਂ ਅੰਨ੍ਹੀਆਂ ਹੋ ਜਾਂਦੀਆਂ ਹਨ। ਕੀ ਉਹਨਾਂ ਦਾ ਖੂਨ ਅਸਾਂ ਹੱਥੋਂ ਕਰਵਾ ਕੇ ਅਸਾਂ ਨੂੰ ਦੋਜ਼ਖ ਦੀ ਅੱਗ ਵਿੱਚ ਸੁੱਟਣਾ ਚਾਹੁੰਦੇ ਹੋ? ਫਿਰ ਉਹਨਾਂ ਦੇ ਤੰਬੂ ਤੱਕ ਅਸਾਂ ਨੂੰ ਕੌਣ ਜਾਣ ਦੇਵੇਗਾ? ਉਹ ਤਾਂ ਖੁਦ ਬਖੁਦ ਵਲੀ ਹਨ। ਬਹਾਦਰ ਸ਼ਾਹ ਉਸ ਪਿਓ ਤੇ ਬਾਬੇ ਦੀ ਅੰਸ਼ ਸੀ ਜਿਹੜੇ ਭਰਾਵਾਂ, ਪੁੱਤਰਾਂ ਤੇ ਧੀਆਂ ਦਾ ਖੂਨ ਕਰਨ ਲੱਗੇ ਰਤਾ ਨਹੀਂ ਸਨ ਝਿਜਕਦੇ, ਜਿਨ੍ਹਾਂ ਨੇ ਕੁੱਤਿਆਂ ਵਾਂਗ ਰੱਬ ਦੇ ਬੰਦਿਆਂ ਨੂੰ ਮਾਰਿਆ। ਉਹ ਭਲਾ ਕਿਵੇਂ ਸਮਝਣ? ਗਰੀਬ ਪਠਾਣਾਂ ਦੇ ਇਹ ਲਫ਼ਜ਼ ਸੁਣ ਕੇ ਉਹ ਸਿਰ ਤੋਂ ਪੈਰਾਂ ਤੱਕ ਗਰਮ ਹੋ ਗਿਆ। ਉਸਨੇ ਉਸੇ ਵੇਲੇ ਬੜੇ ਰੋਹਬ ਨਾਲ ਹੁਕਮ ਦਿੱਤਾ, ਕੁਝ ਵੀ ਹੋਵੇ, ਤੁਸਾਂ ਨੂੰ ਮੇਰਾ ਹੁਕਮ ਮੰਨਣਾ ਹੀ ਪਵੇਗਾ। ਮੈਂ ਜਿੰਨਾ ਚਿਰ ਹਿੰਦ ਦੇ ਪੀਰ ਨੂੰ ਮਰਵਾ ਨਹੀਂ ਲੈਂਦਾ, ਮੈਨੂੰ ਨੀਂਦ ਨਹੀਂ ਆਉਣੀ।
ਜਿਵੇਂ ਹਜ਼ੂਰ ਦਾ ਹੁਕਮ, ਤਿਵੇਂ ਕੀਤਾ ਜਾਵੇਗਾ। ਇਹ ਆਖ ਕੇ ਦੋਵੇਂ ਭਰਾ ਬਾਦਸ਼ਾਹ ਦੇ ਤੰਬੂ ਵਿੱਚੋਂ ਬਾਹਰ ਆ ਗਏ। ਉਹ ਨਿੰਮੋਝੂਣੇ ਸਨ। ਅੱਗੇ ਪਿੱਛੇ ਉਹਨਾਂ ਨੂੰ ਮੌਤ ਦਿਸਦੀ ਸੀ। ਉਹ ਹੈਰਾਨ ਤੇ ਭੈਭੀਤ ਸਨ ਕਿ ਕੀ ਕਰਨ। ਇਨਾਮ, ਇਹ ਤਾਂ ਉਹਨਾਂ ਵਾਸਤੇ ਧੋਖਾ ਸੀ। ਉਹ ਸਤਿਗੁਰੂ ਜੀ ਦਾ ਖੂਨ ਕਰਕੇ ਕਿਵੇਂ ਬਚ ਕੇ ਆ ਸਕਦੇ ਸਨ? ਬਸ ਖੂਨ ਦਾ ਬਦਲਾ ਖੂਨ ਹੁੰਦਾ ਹੈ। ਇਹ ਗੱਲ ਤਾਂ ਪੂਰੀ ਹੋ ਸਕਦੀ ਸੀ। ਉਹ ਦੋਵੇਂ ਭਰਾ ਆਪਣੇ ਤੰਬੂ ਵਿੱਚ ਜਾ ਬੈਠੇ। ਉਹਨਾਂ ਦੇ ਰੰਗ ਉੱਡੇ ਹੋਏ ਦੇਖ ਕੇ ਉਹਨਾਂ ਦੇ ਸਾਥੀ ਨੇ ਪੁੱਛਿਆ, ਕੀ ਮਾਮਲਾ ਹੈ? ਬਾਦਸ਼ਾਹ ਸਲਾਮਤ ਨੇ ਤੁਸਾਂ ਨੂੰ ਸੱਦਿਆ ਸੀ, ਕੀ ਆਖਿਆ? ਗੁਲ ਖਾਂ ਨੇ ਕਿਹਾ, ਮਿੱਤਰਾ, ਕੀ ਦੱਸੀਏ, ਬਾਦਸ਼ਾਹ ਸਲਾਮਤ ਨੇ ਐਸਾ ਕੰਮ ਦੱਸਿਆ ਹੈ ਜਿਹੜਾ ਹੋਣਾ ਬਹੁਤ ਹੀ ਔਖਾ ਹੈ, ਨਾ ਦੱਸਣ ਵਾਲਾ ਹੈ। ਜ਼ਬਾਨ ਵੀ ਬੰਦ ਕੀਤੀ ਹੈ। ਉਹਨਾਂ ਦਾ ਸਾਥੀ ਉਹਨਾਂ ਕੋਲ ਨਵਾਂ ਆਇਆ ਸੀ। ਉਹ ਬੜਾ ਹੈਰਾਨ ਹੋਇਆ। ਉਸ ਨੇ ਕਿਹਾ, ਮੈਂ ਨਬੀ ਰਸੂਲ ਦੀ ਕਸਮ ਖਾ ਕੇ ਕਹਿੰਦਾ ਹਾਂ ਕਿ ਜੇਕਰ ਤੁਸੀਂ ਮੈਨੂੰ ਪੂਰੀ ਗੱਲ ਦੱਸ ਦੇਵੋ ਤਾਂ ਮੈਂ ਕਿਸੇ ਨੂੰ ਨਹੀਂ ਦੱਸਾਂਗਾ ਤੇ ਤੁਸਾਂ ਦੀ ਸਹਾਇਤਾ ਕਰਾਂਗਾ, ਭਾਵੇਂ ਮੇਰੀ ਜਾਨ ਚਲੀ ਜਾਵੇ। ਭਰੋਸਾ ਵੀ ਕੋਈ ਚੀਜ਼ ਹੈ। ਸਾਰੇ ਬੰਦੇ ਝੂਠੇ ਤੇ ਬੇਈਮਾਨ ਨਹੀਂ। ਤੁਸੀਂ ਚਿੰਤਾ ਨਾ ਕਰੋ ਤੇ ਦੱਸੋ ਕੀ ਗੱਲ ਹੈ। ਤੁਸਾਂ ਦੇ ਚਿਹਰਿਆਂ ਉੱਤੇ ਤਾਂ ਹਵਾਈਆਂ ਉੱਡੀਆਂ ਹੋਈਆਂ ਹਨ। ਗੱਲ ਕਰੋ, ਮਾਮਲਾ ਕੀ ਹੈ? ਗੁਲ ਖਾਂ ਤਾਂ ਝਿਜਕਦਾ ਰਿਹਾ, ਪਰ ਅਤਾ ਉੱਲਾ ਨੇ ਸਾਰੀ ਗੱਲ ਦੱਸ ਦਿੱਤੀ। ਉਦਾਸੀ ਦੇ ਭੇਤ ਨੂੰ ਸੁਣ ਕੇ ਉਹ ਪਠਾਣ ਬੱਚਾ ਉਛਲ ਪਿਆ। ਉਸ ਨੇ ਕਿਹਾ, ਚਿੰਤਾ ਨਾ ਕਰੋ, ਮੈਂ ਤੁਸਾਂ ਨਾਲ ਚੱਲਾਂਗਾ। ਮੈਂ ਇਸੇ ਮਕਸਦ ਵਾਸਤੇ ਸਰਹੰਦ ਤੋਂ ਆਇਆ ਹਾਂ। ਮੈਨੂੰ ਵਜ਼ੀਰ ਖਾਂ ਸੂਬਾ ਸਰਹੰਦ ਨੇ ਭੇਜਿਆ ਹੈ। ਮੈਂ ਬਹੁਤ ਮੁਸ਼ਕਲਾਂ ਨਾਲ ਆਇਆ ਹਾਂ ਤੇ ਆਖਰ ਉਸ ਦਾ ਹੁਕਮਨਾਮਾ ਬਾਦਸ਼ਾਹ ਨੂੰ ਦਿਖਾਲ ਕੇ ਫੌਜ ਵਿੱਚ ਰਿਹਾ ਹਾਂ, ਪਰ ਬਾਦਸ਼ਾਹ ਨੂੰ ਨਹੀਂ ਦੱਸਿਆ ਕਿ ਮੈਂ ਹਿੰਦ ਦੇ ਪੀਰ ਨੂੰ ਕਤਲ ਕਰਨ ਵਾਸਤੇ ਆਇਆ ਹਾਂ। ਮੈਂ ਤੁਸਾਂ ਦੇ ਨਾਲ ਚੱਲਾਂਗਾ, ਤੁਸੀਂ ਬਾਹਰ ਖਲੋਣਾ। ਮੈਂ ਖੁਦ ਤੰਬੂ ਵਿੱਚ ਜਾ ਕੇ ਖੰਜਰ ਨਾਲ ਵਾਰ ਕਰਾਂਗਾ। ਮੇਰਾ ਖੰਜਰ ਐਸਾ ਹੈ ਜਿਹੜਾ ਜਿਸ ਨੂੰ ਵੀ ਵੱਜੇ, ਉਹ ਹੀ ਤੜਫ ਉੱਠਿਆ। ਮੇਰਾ ਹੱਥ ਥਿੜਕਦਾ, ਕੰਬਦਾ ਨਹੀਂ, ਦਿਲ ਪੱਥਰ ਦਾ ਹੈ। ਮੈਂ ਆਪਣੀ ਮਾਂ ਨੂੰ ਮਾਰ ਦਿੱਤਾ ਸੀ, ਫਿਰ ਵੀ ਨਹੀਂ ਸੀ ਰੋਇਆ, ਕੰਬਿਆ ਤੇ ਥਿੜਕਿਆ। ਘਬਰਾਹਟ ਛੱਡੋ, ਰੱਜ ਕੇ ਪੀਵੋ ਤੇ ਹੱਸ-ਹੱਸ ਕੇ ਦਿਲ ਖੁਸ਼ ਕਰੋ। ਆਖੋ ਤਾਂ ਮੈਂ ਖੁਦ ਜਾ ਕੇ ਬਾਦਸ਼ਾਹ ਨੂੰ ਆਖਣ ਨੂੰ ਤਿਆਰ ਹਾਂ, ਕੱਲ੍ਹ ਹੀ ਬਾਦਸ਼ਾਹ ਪਾਸੋਂ ਆਗਿਆ ਲੈ ਕੇ ਨੰਦੇੜ ਚੱਲੀਏ ਤੇ ਸਮੇਂ ਦੀ ਉਡੀਕ ਕਰੀਏ। ਬਸ ਜਦੋਂ ਦਾਅ ਲੱਗੇਗਾ, ਤਦੋਂ ਹੀ ਕੰਮ ਪਾਰ ਕਰ ਦੇਵਾਂਗਾ। ਉਸ ਪਠਾਣ ਬੱਚੇ ਦੀਆਂ ਐਸੀਆਂ ਗੱਲਾਂ ਸੁਣ ਕੇ ਦੋਹਾਂ ਭਰਾਵਾਂ ਨੂੰ ਕੁਝ ਹੌਸਲਾ ਹੋਇਆ। ਉਹਨਾਂ ਨੇ ਰੋਟੀ ਖਾਧੀ, ਸ਼ਰਾਬ ਪੀਤੀ ਤੇ ਸ਼ਰਾਬ ਦੇ ਨਸ਼ੇ ਵਿੱਚ ਉਸ ਨਾਲ ਗੱਲਾਂ ਕਰਦੇ ਰਹੇ। ਸਵੇਰ ਹੋਈ। ਦੋਵੇਂ ਭਰਾ ਉਸ ਤੀਸਰੇ ਸਾਥੀ ਨੂੰ ਨਾਲ ਲੈ ਕੇ ਬਾਦਸ਼ਾਹ ਦੇ ਤੰਬੂ ਵਿੱਚ ਪੁੱਜੇ। ਅੱਗੋਂ ਬਾਦਸ਼ਾਹ ਪਲੰਘ ਤੇ ਉਬਾਸੀਆਂ ਲੈ ਰਿਹਾ ਸੀ, ਕਿਉਂਕਿ ਰਾਤ ਦੀ ਪੀਤੀ ਦਾ ਨਸ਼ਾ ਹਾਲਾਂ ਨਹੀਂ ਸੀ ਉਤਰਿਆ।
ਅਰਦਲੀ ਨੇ ਜਦੋਂ ਸੁਨੇਹਾ ਦਿੱਤਾ ਤਾਂ ਉਸੇ ਵੇਲੇ ਬਾਦਸ਼ਾਹ ਬਹਾਦਰ ਸ਼ਾਹ ਨੇ ਉਹਨਾਂ ਨੂੰ ਅੰਦਰ ਸੱਦ ਲਿਆ। ਉਸ ਨੂੰ ਸਲਾਮ ਕਰਕੇ ਬੜੇ ਸਤਿਕਾਰ ਨਾਲ ਗੁਲ ਖਾਂ ਨੇ ਕਿਹਾ, "ਜਹਾਂ ਪਨਾਹ, ਇਹ ਗੱਭਰੂ ਪੰਜਾਬ ਤੋਂ ਆਇਆ ਹੈ। ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਨੇ ਭੇਜਿਆ ਹੈ। ਇਹ ਵੀ ਹਿੰਦ ਦੇ ਪੀਰ ਨੂੰ ਕਤਲ ਕਰਨ ਵਾਸਤੇ ਆਇਆ ਹੈ। ਇਹ ਵੀ ਅਸਾਂ ਦੇ ਸਾਥ ਚੱਲੇਗਾ। ਹੁਕਮ ਕਰੋ, ਅਸੀਂ ਨੰਦੇੜ ਜਾਈਏ।" "ਬਹੁਤ ਚੰਗਾ, ਬਹੁਤ ਚੰਗਾ, ਤਿੰਨੇ ਜਾਓ। ਬਸ ਕੰਮ ਕਰਕੇ ਮੁੜ ਫੌਜਦਾਰ ਨਹੀਂ, ਸੂਬੇਦਾਰ ਬਣਾ ਦਿੱਤੇ ਜਾਵੋਗੇ।" ਇਉਂ ਆਖਦੇ ਹੋਏ ਬਾਦਸ਼ਾਹ ਨੇ ਬਹੁਤ ਸਾਰੀਆਂ ਸੋਨੇ ਦੀਆਂ ਅਸ਼ਰਫੀਆਂ ਉਹਨਾਂ ਅੱਗੇ ਸੁੱਟੀਆਂ ਤਾਂ ਕਿ ਤਿੰਨਾਂ ਨੂੰ ਲਾਲਚ ਦਾ ਤਾਪ ਚੜ੍ਹਾਇਆ ਜਾਵੇ। ਉਹਨਾਂ ਨੇ ਅਸ਼ਰਫੀਆਂ ਚੁੱਕ ਲਈਆਂ ਤੇ ਬਾਦਸ਼ਾਹ ਨੂੰ ਸਲਾਮ ਕਰਕੇ ਆਪਣੇ ਰਾਹ ਪੈ ਗਏ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ਼ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।